ਤੁਹਾਡੇ ਪਰਿਵਾਰ ਦਾ ਲੰਬਾ ਸਫ਼ਰ ਰਿਹਾ ਭਾਜਪਾ ਨਾਲ, ਕੀ ਗਲਤੀਆਂ ਸੀਗੀਆਂ? ਤੁਹਾਡੇ ਪਿਤਾ ਜੀ ਨੇ ਲੰਬਾ ਕੰਮ ਕੀਤਾ, Punjab ਦੇ ਮੰਤਰੀ ਵੀ ਰਹੇ ਨੇ।
ਕਿ ਮੈਂ ਉਹ BJP ਦੇਖੀ ਹੈਗੀ ਜਿਹੜੀ ਲੋਕਾਂ ਨੂੰ ਇਕੱਠਿਆਂ ਕਰਦੀ ਹੈ, ਜਿਹੜੀ BJP ਪਰਿਵਾਰਾਂ 'ਚ ਵੰਡੀਆਂ ਪਾਉਂਦੀ ਹੈ, ਉਹ ਅੱਜ ਜੋ ਹੈ, ਕਿਉਂਕਿ BJP ਦਾ ਪ੍ਰਧਾਨ ਹੀ ਕਾਂਗਰਸ 'ਚੋਂ ਆਇਆ, 90% BJP ਦੇ ਕਾਂਗਰਸੀਆਂ ਦੇ ਨਾਲ ਭਰੀ ਹੋਈ ਹੈ। ਇਸ ਕਰਕੇ ਹੁਣ BJP ਵਾਲੀ ਗੱਲ ਤੇ ਰਹੀ ਕੋਈ ਨਹੀਂ ਹੈਗੀ। ਹੁਣ ਤੈਨੂੰ ਕਾਂਗਰਸੀ ਕਿਹਾ ਕਰੋ, BJP ਨਾ ਕਿਹਾ ਕਰੋ। ਅਗਰ ਮੈਂ ਪਾਰਟੀ ਲਈ ਇੰਨਾ ਕੁਝ ਕੀਤਾ, ਅਗਰ ਪਾਰਟੀ ਨੇ ਮੇਰੇ ਵਾਸਤੇ ਕੁਝ ਕੀਤਾ ਹੈਗਾ ਤਾਂ ਠੀਕ ਹੈ, it's equal. ਤੇ ਉਹਦੇ ਬਾਅਦ ਜਿਹੜਾ ਹੈਗਾ ਕੋਈ ਸਮੱਸਿਆ ਹੋਈ ਤੇ ਅਸੀਂ ਪਾਰਟੀ ਛੱਡ ਦਿੱਤੀ, ਪਰ ਹੁਣ ਪਾਰਟੀ ਛੱਡੀ ਹੈਗੀ ਹੈ, ਹੁਣ ਉਹਦੇ ਪ੍ਰਤੀ ਕੋਈ ਗਲਤ ਕਹਿਣਾ ਉਹ ਇੱਕ ਗੁਜ਼ਰੇ ਹੋਏ ਜ਼ਮਾਨੇ ਦੀ ਗੱਲ ਹੋ ਗਈ ਹੈ।
ਤੁਹਾਡੇ ਵਿਧਾਇਕ ਸੀਗੇ ਜਿਹੜੇ, ਉਹ ਕਹਿੰਦੇ ਮੈਂ ਪਾਰਟੀ ਹੀ ਤਾਂ ਛੱਡੀ, ਮੇਰਾ ਕਾਰਨ ਹੀ ਇਹ ਸੀਗਾ ਕਿ ਮੈਂ ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਜਿਹੜਾ ਸਰਕਾਰ 'ਚ ਕੋਈ ਕੰਮ ਹੀ ਨਹੀਂ ਹੋ ਰਹੇ ਸੀਗੇ ਸਾਡੇ ਹਲਕੇ ਦੇ।
ਇਹਦੇ ਕੰਮ ਕਿਹੜੇ ਹਨ ਜਿਹੜੇ ਨਹੀਂ ਸੀ ਹੋ ਰਹੇ, ਇਹ ਜਨਤਾ ਪੁੱਛਣਾ ਚਾਹੁੰਦੀ ਹੈ ਕਿ ਦੱਸ ਭਰਾ, ਤੇਰੇ ਕਿਹੜੇ ਕੰਮ ਨਹੀਂ ਸੀ ਹੋ ਰਹੇ, ਤੂੰ ਜਿਹੜਾ ਕਹਿੰਦਾ ਨਹੀਂ ਹੋ ਰਹੇ, ਬਾਕੀਆਂ ਸਭ ਦੇ ਹੋ ਰਹੇ ਨੇ, ਤੇਰੇ ਕਿਉਂ ਨਹੀਂ ਸੀ ਹੁੰਦੇ?
ਕਿਹੜੇ ਮਸਲੇ ਨੇ, ਕਿਹੜੇ ਸਵਾਲ ਨੇ ਇੱਥੋਂ ਜਲੰਧਰ ਦੇ ਜਿਹੜੇ ਤੁਸੀਂ ਖਾਸ ਤੌਰ ਤੇ ਤੁਹਾਡੇ ਹਲਕੇ ਨਾਲ ਸੰਬੰਧਿਤ ਨੇ ਜਾਂ ਪੂਰੇ ਸ਼ਹਿਰ ਨਾਲ, ਜਿਹੜੇ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ?
ਗਲੀਆਂ ਦੇ ਵਿੱਚ ਸੀਵਰੇਜ ਦਾ ਪਾਣੀ ਫਿਰ ਰਿਹਾ ਔਰ ਲਾਈਟਾਂ ਬੰਦ ਨੇ ਔਰ ਪਾਣੀ ਗੰਦਾ ਆ ਰਿਹਾ। ਸੋ ਜਿਹੜੀਆਂ ਲੋਕਾਂ ਨੂੰ ਮੁੱਢਲੀ ਸਹੂਲਤਾਂ ਚਾਹੀਦੀਆਂ ਨੇ ਉਹ ਵੀ ਨਹੀਂ ਮਿਲ ਰਹੀਆਂ। ਇਸ ਦਾ ਕਾਰਨ ਇਸ ਇਲਾਕੇ 'ਚ ਕੀ ਜੋ ਹੈ, ਇਸ ਇਲਾਕੇ ਦਾ ਪਹਿਲੇ ਵਿਧਾਇਕ ਸੀ, ਉਹਨੇ ਹਲਕੇ ਦੇ ਕੰਮ, ਇਲਾਕੇ ਦੇ ਕੰਮ ਨਹੀਂ ਕਰਾਏ, ਜਿਹਦੇ ਕਾਰਨ ਇਹ ਸਮੱਸਿਆ ਆਈ ਹੈਗੀ ਹੈ।
ਮਸਲੇ ਦੋ ਨਸ਼ਿਆਂ ਦਾ, ਔਰ ਨਸ਼ੇ ਦੇ ਨਾਲ ਹੀ ਗੱਲ ਕੀਤੀ ਜਾਵੇ, ਚੋਰੀਆਂ ਹੁੰਦੀਆਂ ਨੇ, ਸਨੈਚਿੰਗ ਹੋ ਰਹੀ ਹੈ, ਲੁੱਟ ਖੋਹ ਦੀਆਂ ਵਾਰਦਾਤਾਂ ਨੇ, ਇਹ ਗੱਲ ਸਾਹਮਣੇ ਆਉਂਦੀ ਹੈ। ਦੂਜੀ ਗੱਲ ਲਾਟਰੀ ਵਾਲਾ ਜਿਹੜਾ ਧੰਦਾ ਚੱਲਦਾ, ਉਹਨੂੰ ਲੈ ਕੇ ਬੜੇ ਵੱਡੇ ਸਵਾਲ ਨੇ ਕਿ ਇਹ ਗੈਰ ਕਾਨੂੰਨੀ ਧੰਦੇ ਚੱਲ ਰਹੇ ਨੇ।
ਰਿਪਰੈਜ਼ੈਂਟੇਟਿਵ, ਚਾਹੇ ਉਹ ਕੌਂਸਲਰ ਹੈ, ਚਾਹੇ ਉਹ MLA ਹੈ, ਚਾਹੇ ਉਹ MP ਹੈ, ਉਹ ਤਦ ਤੱਕ ਨਹੀਂ ਹੁੰਦੇ ਮਾੜੇ ਕੰਮ, ਗਲਤ ਕੰਮ, ਜਦ ਤੱਕ ਉਹ ਆਪਸ 'ਚ ਮਿਲੇ ਨਾ ਹੋਣ। ਹਲਕੇ ਦੇ ਵਿੱਚ ਕੋਈ SHO ਨਸ਼ਾ ਵਿਕਾਉਂਦਾ ਹੈ, ਕੋਈ ਕ੍ਰਾਈਮ ਕਰਦਾ ਹੈ, ਉਹਦਾ ਸਾਥ ਦਿੰਦਾ ਹੈ, ਉਹਨੂੰ ਨੌਕਰੀ ਤੋਂ ਸਸਪੈਂਡ ਨਹੀਂ, ਉਹਨੂੰ ਨੌਕਰੀ ਤੋਂ ਡਿਸਮਿਸ ਕੀਤਾ ਜਾਏਗਾ, ਪਰਮਾਨੈਂਟ ਉਸ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਇਹਦੇ ਬਾਅਦ ਕਿਉਂਕਿ ਇਹ ਸਰਕਾਰ ਜੋ ਹੈ, ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਜਨਤਾ ਦਾ ਭਲਾ ਹੋਵੇ।
ਜਲੰਧਰ ਪੱਛਮੀ ਦੀ ਜਿਮਨੀ ਚੋਣ ਹੈ, ਇੰਟਰਸਟਿੰਗ ਬਣੀ ਹੋਈ ਹੈ, ਦਿਲਚਸਪ ਹੈ। ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣਾ ਪੂਰਾ ਦਾਅ ਲਾਇਆ ਹੋਇਆ ਹੈ, ਜ਼ੋਰ ਲਾਇਆ ਹੋਇਆ। ਸਾਰੇ ਸਿਆਸੀ ਲੀਡਰ Punjab ਦੇ ਇੱਥੇ ਨਜ਼ਰ ਆ ਰਹੇ ਨੇ। ਔਰ ਇਸ ਚੋਣ ਦੇ ਵਿੱਚ ਖਾਸ ਗੱਲ ਇਹ ਵੀ ਹੈ ਕਿ ਸ਼ੀਤਲ ਅੰਗੁਰਾਲ ਹਰਾਂ ਨੇ ਇਹ ਸੀਟ ਖਾਲੀ ਕੀਤੀ ਸੀ, ਅਸਤੀਫਾ ਦਿੱਤਾ ਸੀ, ਪਾਰਟੀ ਬਦਲੀ ਸੀ, ਭਾਜਪਾ ਦੇ ਵਿੱਚ ਗਏ ਸੀ, ਉਸ ਤੋਂ ਬਾਅਦ ਇਹ ਸੀਟ ਖਾਲੀ ਸੀਗੀ। ਤਾਂ ਹੁਣ ਇਸ ਸੀਟ ਦੇ ਵਿੱਚ ਉੱਤੇ ਇੰਟਰਸਟਿੰਗ ਚੀਜ਼ ਇਹ ਵੀ ਹੈ ਕਿ 2022 ਦੇ ਵਿੱਚ ਸ਼ੀਤਲ ਅੰਗੁਰਾਲ ਹਰਾ ਨੇ ਭਾਜਪਾ ਦੇ ਉਮੀਦਵਾਰ ਜਿਨ੍ਹਾਂ ਨੂੰ ਹਰਾਇਆ ਸੀਗਾ, ਉਹ ਹੁਣ ਇਸ ਵਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਨੇ ਮੋਹਿੰਦਰ ਭਗਤ। ਸਰ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ thank you Manpreet ji, ਤੁਸੀਂ ਆ ਕੇ ਮੇਰੇ ਵਿਚਾਰ ਜਾਣਨੇ ਚਾਹੀਦੇ। ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ।
ਕਿਵੇਂ ਹੈ ਜੀ ਇਹ ਚੋਣ ਤੁਹਾਡੇ ਲਈ? ਖਾਸ ਤੌਰ ਤੇ ਪਿਛਲੀਆਂ ਚੋਣਾਂ ਦੇ ਦੌਰਾਨ ਤੁਸੀਂ ਭਾਜਪਾ ਦੇ ਨਾਲ ਸੀਗੇ, ਆਮ ਆਦਮੀ ਪਾਰਟੀ ਦੀ ਤਰਫ ਤੋਂ ਇਹ ਇਲੈਕਸ਼ਨ ਲੜ ਰਹੇ ਹੋ।
ਦੇਖੋ ਕਿ ਮੈਂ ਇਸ ਵਾਰ ਇਲੈਕਸ਼ਨ ਜੋ ਹੈ ਆਮ ਆਦਮੀ ਪਾਰਟੀ ਦਾ ਉਮੀਦਵਾਰ ਲੜ ਰਿਹਾ ਔਰ ਮੈਂ ਆਪਣੀ ਹਾਈ ਕਮਾਂਡ ਦਾ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਦਿੱਲੀ ਦੇ ਮੁੱਖ ਮੰਤਰੀ ਔਰ ਸਾਡੀ ਪਾਰਟੀ ਦੇ ਸੁਪਰੀਮੋ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਸ ਦੇ ਨਾਲ ਨਾਲ Punjab ਦੀ ਜਨਤਾ ਦੇ ਹਰਮਨ ਪਿਆਰੇ ਨੇਤਾ ਔਰ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ ਹੈ। ਡਾਕਟਰ ਸੰਦੀਪ ਪਾਠਕ ਜੀ ਸਾਡੇ ਬਹੁਤ ਹੀ ਇੱਕ ਅੱਛੇ ਰਣਨੀਤੀਕਾਰ ਨੇ, ਉਹਨਾਂ ਨੇ ਮੈਨੂੰ ਟਿਕਟ ਦੇ ਕੇ ਜੋ ਨਵਾਜਿਆ ਹੈ, ਮੈਂ ਉਹਦਾ ਬਹੁਤ ਬਹੁਤ ਧੰਨਵਾਦ ਵੀ ਕਰਨਾ ਔਰ ਮੈਂ ਪੂਰਾ ਵਿਸ਼ਵਾਸ ਜਤਾਨਾ ਕਿ ਇਸ ਸੀਟ ਨੂੰ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗਾ।
ਕਿਹੜੇ ਮਸਲੇ ਨੇ, ਕਿਹੜੇ ਸਵਾਲ ਨੇ ਇੱਥੋਂ ਜਲੰਧਰ ਦੇ ਜਿਹੜੇ ਤੁਸੀਂ ਖਾਸ ਤੌਰ ਤੇ ਤੁਹਾਡੇ ਹਲਕੇ ਨਾਲ ਸੰਬੰਧਿਤ ਨੇ ਜਾਂ ਪੂਰੇ ਸ਼ਹਿਰ ਨਾਲ, ਜਿਹੜੇ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ?
ਦੇਖੋ, ਮੈਂ ਹੁਣ ਜਾ ਰਿਹਾ ਇਲੈਕਸ਼ਨ ਦੇ ਵਿੱਚ, ਇਲਾਕੇ 'ਚ ਜਾ ਰਿਹਾ, ਗਲੀ ਗਲੀ ਜਾ ਰਿਹਾ, ਪਰ ਬਹੁਤ ਦੁੱਖ ਹੁੰਦਾ ਹੈਗਾ ਕਿ ਗਲੀਆਂ ਦੇ ਵਿੱਚ ਸੀਵਰੇਜ ਦਾ ਪਾਣੀ ਫਿਰ ਰਿਹਾ ਔਰ ਲਾਈਟਾਂ ਬੰਦ ਨੇ ਔਰ ਪਾਣੀ ਗੰਦਾ ਆ ਰਿਹਾ। ਸੋ ਜਿਹੜੀਆਂ ਲੋਕਾਂ ਨੂੰ ਮੁੱਢਲੀ ਸਹੂਲਤਾਂ ਚਾਹੀਦੀਆਂ ਨੇ, ਉਹ ਵੀ ਨਹੀਂ ਮਿਲ ਰਹੀਆਂ। ਇਸ ਦਾ ਕਾਰਨ ਇਸ ਇਲਾਕੇ 'ਚ ਕੀ ਜੋ ਹੈ, ਇਸ ਇਲਾਕੇ ਦਾ ਪਹਿਲੇ ਵਿਧਾਇਕ ਸੀ, ਉਹਨੇ ਹਲਕੇ ਦੇ ਕੰਮ, ਇਲਾਕੇ ਦੇ ਕੰਮ ਨਹੀਂ ਕਰਾਏ, ਜਿਹਦੇ ਕਾਰਨ ਇਹ ਸਮੱਸਿਆ ਆਈ ਹੈਗੀ ਹੈ। ਔਰ ਹੁਣ ਪਹਿਲਾ ਕੰਮ ਸਾਡਾ ਹੋਏਗਾ ਸਰਕਾਰ ਦਾ ਕਿ ਹਰ ਆਦਮੀ ਨੂੰ ਮੁੱਢਲੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ।
ਜੀ, ਪਰ ਉਹ ਤੁਹਾਡੇ ਵਿਧਾਇਕ ਸੀਗੇ ਜਿਹੜੇ, ਉਹ ਕਹਿੰਦੇ ਮੈਂ ਪਾਰਟੀ ਹੀ ਤਾਂ ਛੱਡੀ, ਮੇਰਾ ਕਾਰਨ ਹੀ ਇਹ ਸੀਗਾ ਕਿ ਮੈਂ ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਜਿਹੜਾ ਸਰਕਾਰ 'ਚ ਕੋਈ ਕੰਮ ਹੀ ਨਹੀਂ ਹੋ ਰਹੇ ਸੀਗੇ ਸਾਡੇ ਹਲਕੇ ਦੇ।
ਦੇਖੋ, ਪਹਿਲੀ ਗੱਲ ਕਿ ਸਾਡੇ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹ 92 ਵਿਧਾਇਕ ਨੇ।
ਜੀ।
92 ਵਿਧਾਇਕਾਂ ਚੋਂ ਇੱਕ ਵਿਧਾਇਕ ਕਹਿ ਰਿਹਾ ਕਿ ਮੇਰੇ ਕੰਮ ਨਹੀਂ ਸੀ ਹੋ ਰਹੇ ਤਾਂ ਮੈਂ ਛੱਡੀ ਹੈ। ਜੇ ਕੰਮ ਨਹੀਂ ਹੋ ਰਹੇ ਤੇ ਫਿਰ ਬਾਕੀਆਂ ਦੇ ਵੀ ਕੰਮ ਨਹੀਂ ਹੋਣੇ ਚਾਹੀਦੇ। ਹੋਰ ਕਿਸੇ ਨੇ ਨਾ ਅਸਤੀਫਾ ਦਿੱਤਾ ਤੇ ਨਾ ਇਹ ਕਿਹਾ ਹੈਗਾ ਕਿ ਮੇਰੇ ਕੰਮ ਨਹੀਂ ਹੋਣਗੇ। ਇਹਦੇ ਕੰਮ ਕਿਹੜੇ ਸਨ ਜਿਹੜੇ ਨਹੀਂ ਸੀ ਹੋ ਰਹੇ? ਇਹ ਜਨਤਾ ਪੁੱਛਣਾ ਚਾਹੁੰਦੀ ਹੈ ਕਿ 10 ਭਰਾ ਤੇਰੇ ਕਿਹੜੇ ਕੰਮ ਨਹੀਂ ਸੀ ਹੋ ਰਹੇ, ਤੂੰ ਜਿਹੜਾ ਕਹਿੰਦਾ ਨਹੀਂ ਹੋ ਰਹੇ, ਬਾਕੀਆਂ ਸਭ ਦੇ ਹੋ ਰਹੇ ਨੇ, ਤੇਰੇ ਕਿਉਂ ਨਹੀਂ ਸੀ ਹੁੰਦੇ? ਸੋ ਇਸ ਕਰਕੇ ਇਹ ਸਿਰਫ ਕੇਵਲ ਤਾਂ ਕੇਵਲ ਆਪਣੀ ਕਮਜ਼ੋਰੀ ਨੂੰ, ਆਪਣੀ ਨਲਾਇਕੀ ਨੂੰ ਛੁਪਾਉਣ ਦੇ ਵਾਸਤੇ ਗੱਲਾਂ ਕੀਤੀਆਂ ਜਾ ਰਹੀਆਂ।
ਔਰ ਵਕਾਰ ਦਾ ਸਵਾਲ ਇੱਕ ਜਿਸ ਤਰ੍ਹਾਂ ਵਾਰ-ਵਾਰ ਜ਼ਿਕਰ ਆਉਂਦਾ ਕਿ ਸਾਰੀਆਂ ਸਿਆਸੀ ਪਾਰਟੀਆਂ ਨੇ ਤਾਕਤ ਹੀ ਤਾਂ ਝੋਕੀ ਹੈ, ਤੁਹਾਡੇ ਤੇ ਵੀ ਆਉਂਦਾ ਕਿ ਸਾਰੀ ਸਰਕਾਰ ਹੀ ਇੱਥੇ ਜਲੰਧਰ ਦੇ ਵਿੱਚ ਲੱਗੀ ਹੋਈ ਹੈ ਕਿ ਕਿਸੇ ਹਿਸਾਬ ਨਾਲ ਵੀ ਜਿੱਤਣਾ ਚੋਣ, ਪੂਰਾ ਜ਼ੋਰ ਲਾਇਆ ਹੋਇਆ।
ਇਲੈਕਸ਼ਨ ਜੋ ਹੁੰਦਾ ਹੈ, ਕੋਈ ਵੀ ਇਲੈਕਸ਼ਨ ਲੜਦੀਆਂ ਪਾਰਟੀਆਂ ਔਰ ਹਰ ਪਾਰਟੀ ਨੂੰ ਇਹ ਹੱਕ ਹੈਗਾ ਕਿ ਉਹ ਆਪਣੇ ਉਮੀਦਵਾਰ ਵਾਸਤੇ ਪ੍ਰਚਾਰ ਕਰੇ, ਉਹਦੀ ਸਪੋਰਟ ਕਰੇ, ਉਹਦਾ ਸਹਿਯੋਗ ਕਰੇ। ਸੋ ਇੱਦਾਂ ਹੀ ਮੇਰੀ ਪਾਰਟੀ ਵੀ, ਆਮ ਆਦਮੀ ਪਾਰਟੀ, ਔਰ ਮੈਨੂੰ ਬੜੀ ਖੁਸ਼ੀ ਹੈਗੀ ਹੈ ਔਰ ਮੈਂ ਧੰਨਵਾਦੀ ਹਾਂ ਆਪਣੇ ਮੁੱਖ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਨੇ ਮੇਰੇ ਨਿਮਾਣੇ ਜੇ ਵਾਸਤੇ ਐਜ਼ ਏ ਸੀਐਮ ਆਪਣਾ ਸਾਰਾ ਪਰਿਵਾਰ, ਮਾਤਾ ਜੀ, ਭੈਣ ਜੀ, ਪਤਨੀ ਔਰ ਈਵਨ ਬੱਚੀ 2.5 ਮਹੀਨਿਆਂ ਦੀ ਨਿਆਮਤ, ਉਹਨਾਂ ਨੂੰ ਨਾਲ ਲੈ ਕੇ ਅੱਜ ਗਲੀ ਗਲੀ 'ਚ ਪ੍ਰਚਾਰ ਕਰ ਰਹੇ ਨੇ। ਮੈਂ ਸਾਰੀ ਜ਼ਿੰਦਗੀ ਉਹਨਾਂ ਦਾ ਰਿਣ ਨਹੀਂ ਚੁਕਾ ਸਕਦਾ ਔਰ ਮੈਂ ਇੱਦਾਂ ਦਾ ਮੁੱਖ ਮੰਤਰੀ ਕਦੇ ਪਹਿਲਾਂ ਦੇਖਿਆ ਵੀ ਨਹੀਂ ਹੈਗਾ ਕਿ ਆਪਣੇ ਉਮੀਦਵਾਰ ਵਾਸਤੇ, ਇਹ ਇੱਕ ਐਗਜ਼ਾਮਪਲ ਹੈਗੀ ਹੈ ਪੰਜਾਬ ਦੇ ਇਤਿਹਾਸ ਵਿੱਚ ਕਿ ਐਜ਼ ਏ ਸੀਐਮ ਕੋਈ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਗਲੀ ਗਲੀ, ਘਰ ਘਰ ਜਾ ਰਹੇ ਨੇ ਆਪਣੇ ਉਮੀਦਵਾਰ ਨੂੰ ਜਿਤਾਉਣ ਵਾਸਤੇ। ਇਹ ਉਹਨਾਂ ਦਾ ਬਹੁਤ ਵੱਡਾ ਬੜੱਪਣ ਹੈਗਾ। I appreciate and even I salute.
ਔਰ ਤੁਹਾਡੇ ਖਾਸ ਤੌਰ ਤੇ ਇਸ ਇਲਾਕੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਮਸਲੇ ਦੋ, ਨਸ਼ਿਆਂ ਦਾ ਔਰ ਨਸ਼ੇ ਦੇ ਨਾਲ ਹੀ ਗੱਲ ਕੀਤੀ ਜਾਵੇ ਚੋਰੀਆਂ ਹੁੰਦੀਆਂ ਨੇ, ਸਨੈਚਿੰਗ ਹੋ ਰਹੀ ਹੈ, ਲੁੱਟ ਖੋਹ ਦੀਆਂ ਵਾਰਦਾਤਾਂ ਨੇ, ਇਹ ਗੱਲ ਸਾਹਮਣੇ ਆਉਂਦੀ ਹੈ। ਦੂਜੀ ਗੱਲ ਲਾਟਰੀ ਵਾਲਾ ਜਿਹੜਾ ਧੰਦਾ ਚੱਲਦਾ, ਉਹਨੂੰ ਲੈ ਕੇ ਬੜੇ ਵੱਡੇ ਸਵਾਲ ਨੇ ਕਿ ਇਹ ਗੈਰ ਕਾਨੂੰਨੀ ਧੰਦੇ ਚੱਲ ਰਹੇ ਨੇ।
ਕੋਈ ਵੀ ਗੈਰ ਕਾਨੂੰਨੀ ਕੰਮ, ਇਲੀਗਲ ਕੰਮ ਹਲਕੇ 'ਚ ਤਦ ਤੱਕ ਨਹੀਂ ਹੁੰਦਾ ਜਦ ਤੱਕ ਪੁਲਿਸ ਔਰ ਹਲਕਾ ਰਿਪਰੈਜ਼ੈਂਟੇਟਿਵ, ਚਾਹੇ ਉਹ ਕੌਂਸਲਰ ਹੈ, ਚਾਹੇ ਉਹ ਐਮਐਲਏ ਹੈ, ਚਾਹੇ ਉਹ ਐਮਪੀ ਹੈ, ਉਹ ਤਦ ਤੱਕ ਨਹੀਂ ਹੁੰਦੇ ਮਾੜੇ ਕੰਮ, ਗਲਤ ਕੰਮ, ਜਦ ਤੱਕ ਉਹ ਆਪਸ 'ਚ ਉਹ ਮਿਲੇ ਨਾ ਹੋਣ। ਇਸ ਕਰਕੇ ਜੋ ਕੁਛ ਵੀ ਹਲਕੇ ਜਲੰਧਰ ਵੈਸਟ ਦੀ ਬੁਰਾਈ ਦੇ ਵਿੱਚ ਕਾਰਨ ਹੈਗਾ ਤੇ ਇੱਕੋ ਹੀ ਕਾਰਨ ਹੈਗਾ ਕਿ ਇਹਨਾਂ ਲੋਕਾਂ ਦੀਆਂ ਨਲਾਇਕੀਆਂ, ਇਹਨਾਂ ਲੋਕਾਂ ਦਾ ਆਪਸ 'ਚ ਮਿਲ ਕੇ ਕੰਮ ਕਰਨਾ, ਬੁਰਾਈ ਨੂੰ ਫੈਲਾਉਣਾ, ਆਪਣੇ ਸਵਾਰਥ ਵਾਸਤੇ, ਆਪਣੇ ਸਵਾਰਥ, ਆਪਣੇ ਸੈਲਫ ਹਿੱਤਾਂ ਵਾਸਤੇ ਇਹਨਾਂ ਨੇ ਸਮਾਜ 'ਚ ਬੁਰਾਈ ਫੈਲਾਈ ਹੈ ਔਰ ਜਨਤਾ ਹੁਣ ਇਸ ਦਾ ਜਵਾਬ ਦੇਗੀ। ਜਨਤਾ ਕੋਲ ਸਮਾਂ ਆਉਣ ਦੇ ਉੱਪਰ, ਜਨਤਾ ਬਹੁਤ ਇੰਟੈਲੀਜੈਂਟ ਹੈਗੀ, ਜਨਤਾ ਬਹੁਤ ਸਿਆਣੀ ਹੈ। ਜਦੋਂ ਸਮਾਂ ਆਉਂਦਾ ਨਾ ਤੇ ਜਨਤਾ ਵੀ ਆਪਣਾ ਫੈਸਲਾ ਕਰਦੀ ਹੈਗੀ ਹੈ। ਹੁਣ ਸਮਾਂ ਆ ਗਿਆ ਹੈ ਆਪਣਾ।
ਕੌਣ ਲੱਗਦਾ ਬੁਰਾਈਆਂ ਕੌਣ ਫੈਲਾ ਰਿਹਾ ਸੀ, ਕੌਣ ਲੱਗਦਾ?
ਮੈਂ ਤਾਂ ਤੁਹਾਨੂੰ ਕਹਿ ਰਿਹਾ ਹੈਗਾ ਕਿ ਕਿਸੇ ਵੀ ਹਲਕੇ 'ਚ, ਜਲੰਧਰ ਵੈਸਟ ਦੀ ਗੱਲ ਛੱਡ ਕੇ ਹੋਏ ਸਾਰੇ ਵੀ, ਜਿੱਥੇ ਵੀ ਕਿਤੇ ਬੁਰਾਈ ਹੋਏਗੀ ਉੱਥੇ ਪੁਲਿਸ ਦਾ ਔਰ ਨਾਲ ਹੀ ਜਿਹੜਾ ਹਲਕਾ ਰਿਪਰੈਜ਼ੈਂਟੇਟਿਵ। ਦੇਖੋ, ਅਗਰ ਮੇਰਾ ਐਸਐਚਓ ਮਾੜੇ ਕੰਮ ਕਰਦਾ ਹੈ, ਅਗਰ ਮੈਂ ਕਹਾਂਗਾ ਤੈਨੂੰ ਬਦਲ ਦੇਣਾ ਹੈਗਾ, ਅਗਰ ਐਮਐਲਏ ਕਹੇ ਚੱਲ ਤੇਰੀ ਛੁੱਟੀ, ਉਹ ਤੂੰ ਕਰੇਗਾ। ਅੱਜ ਮੈਨੂੰ ਬੜੀ ਖੁਸ਼ੀ ਹੈਗੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਐਜ਼ ਏ ਸੀਐਮ ਆਰਡਰ ਕੀਤੇ ਨੇ ਸਾਰੇ ਪੰਜਾਬ ਦੇ ਵਿੱਚ ਕਿ ਅਗਰ ਕਿਸੇ ਡੀਸੀ ਦੇ ਅੰਡਰ ਕੋਈ ਕਰਪਸ਼ਨ, ਭ੍ਰਿਸ਼ਟਾਚਾਰ ਹੁੰਦਾ ਹੈ ਤੇ ਉਸ ਡੀਸੀ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਸਿਮਿਲਰਲੀ ਅਗਰ ਐਜ਼ ਏ ਪੁਲਿਸ ਅਫਸਰ ਐਸਐਸਪੀ ਦੇ ਹਲਕੇ ਦੇ ਵਿੱਚ ਕੋਈ ਐਸਐਚਓ ਨਸ਼ਾ ਵਿਕਾਉਂਦਾ ਹੈ, ਕੋਈ ਕ੍ਰਾਈਮ ਕਰਦਾ ਹੈ, ਉਹਦਾ ਸਾਥ ਦਿੰਦਾ ਹੈ, ਉਹਨੂੰ ਨੌਕਰੀ ਤੋਂ ਸਸਪੈਂਡ ਨਹੀਂ, ਉਹਨੂੰ ਨੌਕਰੀ ਤੋਂ ਡਿਸਮਿਸ ਕੀਤਾ ਜਾਏਗਾ, ਪਰਮਾਨੈਂਟ ਉਸ ਤੋਂ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਇਹਦੇ ਬਾਅਦ ਕਿਉਂਕਿ ਇਹ ਸਰਕਾਰ ਜੋ ਹੈ, ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਜਨਤਾ ਦਾ ਭਲਾ ਹੋਵੇ।
ਇਹਦਾ ਮਤਲਬ ਕਿਤੇ ਨਾ ਕਿਤੇ ਜੇ ਕਿਤੇ ਰੁਕਿਆ ਨਹੀਂ ਹੈਗਾ, ਜੇ ਕਿਤੇ ਸਮੱਸਿਆ ਹੈਗੀ ਹੈ ਕਿਸੇ ਬੁਰਾਈ ਦੀ ਜਾਂ ਕਿਸੇ ਨਸ਼ੇ ਦੀ ਜਾਂ ਹੋਰ ਜਿਹੜੇ ਮਸਲੇ ਹੈਗੇ ਨੇ, ਤਾਂ ਉੱਥੇ ਮੰਨਦੇ ਹੋ ਤੁਸੀਂ ਕਾਰਨ ਕਿ ਮਿਲੀ ਭੁਗਤ ਹੁੰਦੀ ਹੈ ਰਾਜਨੀਤਿਕ ਲੀਡਰਾਂ ਦੀ ਵੀ ਔਰ ਪੁਲਿਸ ਮਿਲ ਕੇ ਉੱਥੇ ਆ ਜਿਹੜਾ ਉਸ ਤਰੀਕੇ ਦੇ ਨਾਲ ਉੱਥੇ ਧੰਦਾ ਚੱਲਦਾ ਹੈ ਜਿੱਥੇ ਜਿੱਥੇ ਵੀ ਕੁਝ ਗਲਤ ਹੋ ਰਿਹਾ?
ਮਾੜਾ ਕੰਮ ਕੋਈ ਵੀ ਮਿਲੀ ਭਗਤ ਦੇ ਬਗੈਰ ਨਹੀਂ ਹੋ ਸਕਦਾ, ਠੀਕ ਹੈ। ਇਸ ਕਰਕੇ ਸਭ ਨੂੰ ਪਤਾ ਹੈਗਾ, ਜਨਤਾ ਨੂੰ ਪਤਾ ਹੈਗਾ ਕੌਣ ਨਸ਼ਾ ਵੇਚਦਾ ਹੈ, ਕੌਣ ਵਿਕਾਉਂਦਾ ਹੈਗਾ, ਹਰ ਹਲਕੇ ਸਭ ਨੂੰ ਪਤਾ ਹੁੰਦਾ। ਪਰ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਬੜਾ ਵੱਡਾ ਫੈਸਲਾ ਲਿਆ ਹੈਗਾ ਕਿ ਉਹਨਾਂ ਦੇ ਹੈੱਡ ਜਿਹੜੇ ਨੇ ਉਹ ਰਿਸਪੌਂਸੀਬਲ ਹੋਣਗੇ। SHO ਗੜਬੜ ਕਰਦਾ ਤੇ ਰਿਸਪੌਂਸੀਬਿਲਟੀ SSP ਦੀ ਹੈਗੀ ਹੈ, ਉਹ ਉਹਨੂੰ ਬੰਦਾ ਬਣਾਵੇ। ਕਿਉਂ ਕਰਨ ਦਿੰਦਾ ਉਹਨੂੰ ਗੜਬੜ? ਕਿਆ SSP ਨੂੰ ਪਤਾ ਨਹੀਂ ਹੈਗਾ ਵੀ ਮੇਰਾ SHO ਸ਼ਰਾਬ ਵਿਕਾਣ ਡਿਆ, ਨਸ਼ਾ ਵਿਕਾ ਰਿਹਾ ਹੈਗਾ? ਸੋ ਉਹਨੂੰ ਠੀਕ ਕਰਨਾ ਚਾਹੀਦਾ, ਉਹਨੂੰ ਐਕਸ਼ਨ ਲੈਣਾ ਚਾਹੀਦਾ। ਨਹੀਂ ਲਏਗਾ ਤੇ ਫਿਰ ਸੀਐਮ ਸਾਹਿਬ ਨੇ ਖੁਦ ਐਕਸ਼ਨ ਲੈਣਗੇ SSP ਉੱਪਰ, DC ਉੱਪਰ।
ਭਗਤ ਜੀ, ਜਦੋਂ ਪਿਛਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਨੇ, ਉਹਦੇ ਵਿੱਚ ਜਿਨ੍ਹਾਂ ਨੇ ਵੀ ਦਲ ਬਦਲਿਆ ਉਹਨਾਂ ਨੂੰ ਬਹੁਤੀ ਜਗ੍ਹਾ ਲੋਕਾਂ ਨੇ ਨਹੀਂ ਦਿੱਤੀ, ਰਾਜਨੀਤੀ ਦੇ ਵਿੱਚ ਸਪੇਸ ਨਹੀਂ ਦਿੱਤੀ। ਤੁਸੀਂ ਕੀ ਮੰਨਦੇ ਹੋ, ਹਾਲਾਂਕਿ ਤੁਹਾਡੇ ਕ੍ਰਾਸ ਜਿਹੜੇ ਕੈਂਡੀਡੇਟ ਨੇ ਭਾਜਪਾ ਦੇ ਹੁਣ ਉਹਨਾਂ ਨੇ ਵੀ ਆਪਣੀ ਪਾਰਟੀ ਬਦਲੀ ਹੈ, ਪਰ ਮੰਨਦੇ ਕੀ ਖਾਸ ਕੀ ਮੰਨਦੇ ਹੋ ਕਿ ਉਹ ਤੁਹਾਡੇ ਨਾਲ ਲੋਕ ਚੱਲਣਗੇ, ਇਸ ਜਿਮਨੀ ਚੋਣ ਦੇ ਵਿੱਚ ਤੁਹਾਡਾ ਸਾਥ ਦੇਣਗੇ?
ਪਹਿਲੀ ਗੱਲ ਤੇ ਹੈਗੀ ਹੈ ਕਿ ਕੋਈ ਵੀ ਅਗਰ ਆਦਮੀ ਪਾਰਟੀ ਬਦਲਦਾ ਹੈ, ਐਜ਼ ਏ ਡੈਮੋਕ੍ਰੇਸੀ ਸਭ ਨੂੰ ਹੱਕ ਹੈਗਾ ਆਪਣੇ ਬਾਰੇ ਫੈਸਲਾ ਲੈਣ ਦਾ। ਤੁਸੀਂ ਇਸ ਗੱਲ ਨੂੰ ਮੰਨਦੇ ਹੋ ਨਾ ਕਿ ਮੈਂ ਆਪਣਾ ਜੀਵਨ ਕਿੱਦਾਂ ਬਿਤਾਉਣਾ ਹੈਗਾ, ਮੈਨੂੰ ਇਹਨਾਂ ਦਾ ਹੱਕ ਹੈਗਾ ਨਾ, ਠੀਕ, ਆਪਣਾ ਫੈਸਲਾ ਲੈਣ ਦਾ ਮੈਨੂੰ ਹੱਕ ਹੈਗਾ, ਪਰ ਉਹ ਕੋਈ ਉਹਦਾ ਕਾਰਨ ਹੋਣਾ ਚਾਹੀਦਾ ਹੈਗਾ ਕਿ ਜਿੱਦਾਂ ਕੋਈ ਕਿਤੇ ਉਹਨੂੰ ਕੋਈ ਸਮੱਸਿਆ ਆਉਂਦੀ ਹੈ, ਉਹ ਪਾਰਟੀ ਬਦਲਦਾ ਹੈਗਾ। ਪਰ ਰੋਜ਼ ਹੀ ਪਾਰਟੀਆਂ ਬਦਲੀ ਜਾਣਾ, ਮਹੀਨੇ ਬਾਅਦ, 6 ਮਹੀਨਿਆਂ ਬਾਅਦ ਪਾਰਟੀਆਂ ਬਦਲਣਾ, ਲੋਕੀ ਇਸ ਗੱਲ ਨੂੰ ਪਸੰਦ ਨਹੀਂ ਕਰਦੇ।
ਤੁਹਾਡੇ ਪਰਿਵਾਰ ਦਾ ਲੰਬਾ ਸਫ਼ਰ ਰਿਹਾ ਭਾਜਪਾ ਨਾਲ, ਕੀ ਗਲਤੀਆਂ ਸੀਗੀਆਂ? ਤੁਹਾਡੇ ਪਿਤਾ ਜੀ ਨੇ ਲੰਬਾ ਕੰਮ ਕੀਤਾ, Punjab ਦੇ ਮੰਤਰੀ ਵੀ ਰਹੇ ਨੇ।
ਦੇਖੋ, ਅਸੀਂ ਲੰਬਾ ਸਮਾਂ BJP 'ਚ ਕੰਮ ਕੀਤਾ, ਪਿਤਾ ਜੀ ਔਰ ਮੈਂ। ਅਗਰ ਕਿਹਾ ਜਾਏ ਤੇ ਅਸੀਂ ਸ਼ੁਰੂਆਤੀ ਪਰਿਵਾਰ ਹੈਗਾ ਜਦੋਂ ਐਜ਼ ਏ ਜਨਸੰਘ ਦੇ ਵੇਲੇ ਤੇ ਕੰਮ ਕਰਦੇ ਆਏ ਹੈਗੇ ਹਾਂ ਔਰ ਲੱਗਾ ਸੇਵਾ ਵੀ ਕੀਤੀ ਪਾਰਟੀ ਦੀ, ਪਾਰਟੀ ਨੇ ਮਾਨ ਸਨਮਾਨ ਵੀ ਦਿੱਤਾ। ਅਸੀਂ ਇਸ ਗੱਲ ਤੋਂ ਨਹੀਂ ਮੁਨਕਰਦੇ, ਪਰ ਅਸੀਂ ਵੀ ਤਾਂ ਉਹਨਾਂ ਨੂੰ ਸਾਰਾ ਜੀਵਨ ਦੇ ਦਿੱਤਾ ਨਾ।
ਜੀ।
It is reciprocal. ਅਗਰ ਮੈਂ ਪਾਰਟੀ ਲਈ ਇੰਨਾ ਕੁਝ ਕੀਤਾ, ਅਗਰ ਪਾਰਟੀ ਨੇ ਮੇਰੇ ਵਾਸਤੇ ਕੁਝ ਕੀਤਾ ਹੈਗਾ ਤਾਂ ਠੀਕ ਹੈ, it's equal. ਤੇ ਉਹਦੇ ਬਾਅਦ ਜਿਹੜਾ ਹੈਗਾ ਕੋਈ ਸਮੱਸਿਆ ਹੋਈ ਤੇ ਅਸੀਂ ਪਾਰਟੀ ਛੱਡ ਦਿੱਤੀ, ਪਰ ਹੁਣ ਪਾਰਟੀ ਛੱਡੀ ਹੈਗੀ ਹੈ, ਹੁਣ ਉਹਦੇ ਪ੍ਰਤੀ ਕੋਈ ਗਲਤ ਕਹਿਣਾ ਉਹ ਇੱਕ ਗੁਜ਼ਰੇ ਹੋਏ ਜ਼ਮਾਨੇ ਦੀ ਗੱਲ ਹੋ ਗਈ ਹੈ, ਉਹ ਬੀਤੇ ਹੋਏ ਸਮੇਂ ਦੀ ਗੱਲ ਹੋ ਗਈ ਹੈ।
ਹਾਂ ਹਾਂ
ਜੋ ਸਮਾਂ ਬੀਤ ਗਿਆ ਹੈਗਾ ਉਹਦੇ ਬਾਰੇ ਜ਼ਿਆਦਾ ਚਰਚਾ ਕਰਨੀ ਨਹੀਂ ਚਾਹੀਦੀ। ਅੱਜ ਮੈਂ ਆਮ ਆਦਮੀ ਪਾਰਟੀ ਦਾ ਇੱਕ ਕਾਰਜਕਰਤਾ ਹੈਗਾ। ਮੈਂ ਬਿਨਾਂ ਕਿਸੇ ਸ਼ਰਤ ਦੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਔਰ ਪਾਰਟੀ ਨੇ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਅੱਜ ਮੈਨੂੰ ਟਿਕਟ ਦਿੱਤੀ ਜਲੰਧਰ ਵੈਸਟ ਚੋਂ। ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਨਾ।
ਇਹ ਵੱਡਾ ਦਿਲ ਹੈ ਕਿ ਤੁਸੀਂ ਕਹਿੰਦੇ ਹੋ ਕਿ ਜਿਹੜੀ ਛੱਡਤੀ, ਜੋ ਹੋ ਗਿਆ ਬੀਤ ਗਿਆ ਉਹ ਬੀਤ ਗਿਆ, ਨਹੀਂ ਤਾਂ ਅੱਜ ਕੱਲ੍ਹ ਬਹੁਤ ਖਲਾਰਾ ਪੈਂਦਾ ਪਾਰਟੀਆਂ ਦੇ ਵਿੱਚ। ਤੁਸੀਂ Punjab ਦੀ ਸਿਆਸਤ ਦੇ ਵਿੱਚ ਚੱਲ ਵੀ ਰਿਹਾ, ਤੁਸੀਂ ਦੇਖਦੇ ਹੋਵੋਗੇ ਕਿ ਕਿਸ ਤਰ੍ਹਾਂ ਦੇ ਜਿਹੜੇ ਸਵਾਲ ਆ ਜਿਹੜੇ ਛੱਡ ਕੇ ਜਾਣ ਵਾਲੇ ਕਰਦੇ ਨੇ ਖਾਸ ਤੌਰ ਤੇ।
ਪਰ ਇਹ ਵੀ ਕਿਹਾ ਜਾਂਦਾ ਕਿ ਤੁਹਾਡੇ ਫਾਦਰ ਸਾਹਿਬ, ਹਾਲਾਂਕਿ ਉਹ ਰਿਟਾਇਰ ਹੋ ਚੁੱਕੇ ਨੇ ਰਾਜਨੀਤੀ ਦੇ ਵਿੱਚੋਂ, ਪਰ ਉਹਨਾਂ ਦਾ ਆਸ਼ੀਰਵਾਦ ਕਿਤੇ ਨਾ ਕਿਤੇ ਤੁਹਾਡੇ ਨਾਲ ਨਹੀਂ ਹੈ ਕਿ ਉਹ ਹਜੇ ਆਪਣੀ ਵਿਚਾਰਧਾਰਾ, ਆਪਣੀ ਆਈਡੀਓਲੋਜੀ ਦੇ ਵਿੱਚ ਨੇ, ਉਹ ਭਾਜਪਾ ਦੇ ਵਿੱਚ ਹੀ ਨੇ, ਇਸ ਪਾਰਟੀ ਦੇ ਨਾਲ ਤੁਹਾਡੇ ਨਾਲ ਇਸ ਲਾਈਨ ਤੇ ਨਹੀਂ ਹੈਗੇ।
ਪਹਿਲੀ ਗੱਲ ਤੇ ਹੈਗੀ ਏ ਕਿ ਦੁਨੀਆ ਦਾ ਕੋਈ ਵੀ ਮਾਂ-ਬਾਪ ਐਸਾ ਨਹੀਂ ਹੈਗਾ ਜਿਹਦਾ ਆਪਣੇ ਬੱਚਿਆਂ ਉੱਪਰ ਆਸ਼ੀਰਵਾਦ ਨਾ ਹੋਵੇ, ਠੀਕ ਹੈ। ਸੋ ਸਿਮਿਲਰਲੀ ਜਿਹੜਾ ਹੈਗਾ, ਸਾਡਾ ਪਰਿਵਾਰ ਯੂਨਾਈਟ ਹੈਗਾ, ਸਾਡਾ ਪਰਿਵਾਰ ਸਮਾਜ 'ਚ ਇੱਕ ਐਗਜ਼ਾਮਪਲ ਹੈਗਾ ਔਰ ਅਸੀਂ ਆਪਸ 'ਚ ਰਲ ਮਿਲ ਕੇ ਹਰ ਗੱਲ ਜੋ ਹੈ ਅਸੀਂ ਤੈਅ ਕਰਕੇ ਚੱਲਨੇ ਹਾਂ। ਔਰ ਮੈਂ ਜਦੋਂ ਕਾਗਜ਼ ਫਾਈਲ ਕਰਨ ਗਿਆ ਸੀ, ਨੋਮੀਨੇਸ਼ਨ ਪੇਪਰ ਫਾਈਲ ਕਰਨ ਗਿਆ ਸੀ, ਤੇ ਮੈਂ ਆਪਣੇ ਪਿਤਾ ਸ਼੍ਰੀ ਦਾ ਆਸ਼ੀਰਵਾਦ ਲੈ ਕੇ ਗਿਆ ਸੀ ਔਰ ਬੜੇ ਉਹਨਾਂ ਦੀ ਸਹਿਮਤੀ ਨਾਲ ਗਿਆ ਸੀ ਮੈਂ, ਔਰ ਬੜੇ ਖੁਸ਼ ਸਨ। ਔਰ ਉਹ ਮੈਂ ਖਬਰ ਜੋ ਹੈ ਨਿਊਜ਼ ਵੀ ਲਗਾਈ ਸੀ, ਅਖਬਾਰ 'ਚ ਵੀ ਆਇਆ ਸੀ ਉਹਨਾਂ ਦਾ ਆਸ਼ੀਰਵਾਦ ਲੈਂਦੇ ਹੋਏ। ਸੋ ਸਾਡੇ ਪਰਿਵਾਰ 'ਚ ਕੋਈ ਮਨ ਮੁਟਾਵ ਨਹੀਂ ਹੈਗਾ, ਅਸੀਂ ਇੱਕ ਪਰਿਵਾਰ ਹੈਗੇ ਹਾਂ। ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ BJP ਨੇ ਇੱਥੋਂ ਤੱਕ ਕੀਤਾ ਕਿ ਸਾਡੇ ਪਰਿਵਾਰ ਨੂੰ ਵੰਡਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਮੇਰੇ ਮਨ ਦੇ ਵਿੱਚ BJP ਦੇ ਪ੍ਰਤੀ ਜੋ ਨਾਰਾਜ਼ਗੀ ਹੈਗੀ ਹੈ ਕਿ ਮੈਂ ਉਹ BJP ਦੇਖੀ ਹੈਗੀ ਜਿਹੜੀ ਲੋਕਾਂ ਨੂੰ ਇਕੱਠਿਆਂ ਕਰਦੀ ਹੈ, ਜਿਹੜੀ BJP ਪਰਿਵਾਰਾਂ 'ਚ ਵੰਡੀਆਂ ਪਾਉਂਦੀ ਹੈ, ਉਹ ਅੱਜ ਜੋ ਹੈ ਕਿਉਂਕਿ BJP ਦਾ ਪ੍ਰਧਾਨ ਹੀ ਕਾਂਗਰਸ 'ਚੋਂ ਆਇਆ। ਮੈਂ 90% BJP ਦੇ ਕਾਂਗਰਸੀਆਂ ਦੇ ਨਾਲ ਭਰੀ ਹੋਈ ਹੈ।
ਜੀ।
ਇਸ ਕਰਕੇ ਹੁਣ BJP ਵਾਲੀ ਗੱਲ ਤੇ ਰਹੀ ਕੋਈ ਨਹੀਂ ਹੈਗੀ। ਹੁਣ ਤੈਨੂੰ ਕਾਂਗਰਸ ਹੀ ਕਿਹਾ ਕਰੋ, BJP ਨਾ ਕਿਹਾ ਕਰੋ।
ਕਾਂਗਰਸ ਵੀ,
ਹਾਂ, ਕਾਂਗਰਸ ਵੀ ਕਹਿ ਲਓ,
ਤੁਸੀਂ ਕਹਿੰਦੇ ਕਾਂਗਰਸ ਦਾ ਹੀ ਗਰੁੱਪ ਬਣ ਗਿਆ ਹੈ।
ਹਾਂ ਕਾਂਗਰਸ ਕਹਿ ਲਓ, ਕੋਈ BJP ਵੀ ਕਹਿ ਲਓ ਕਾਂਗਰਸ। ਤੇ ਇਸ ਕਰਕੇ ਇਹ ਹੈਗਾ, ਮਤਲਬ ਕਿ ਸਾਡਾ ਪਰਿਵਾਰ ਇਕੱਠਾ ਹੈ, ਮੇਰੇ ਪਿਤਾ ਜੀ ਮੇਰੇ ਨਾਲ ਨੇ, ਜਨਤਾ ਨੂੰ ਪਤਾ ਹੈਗਾ ਕਿ ਅਸੀਂ ਇੱਕੋ ਪਰਿਵਾਰ ਹੈਗੇ ਹਾਂ।
ਅੱਛਾ
ਮੈਂ ਪਿਤਾ ਜੀ ਨਾਲ ਰਹਿ ਰਿਹਾ ਹੈਗਾ ਔਰ ਲੋਕਾਂ ਨੂੰ ਉਹਨਾਂ ਅਪੀਲ ਵੀ ਕੀਤੀ ਹੈਗੀ ਹੈ। ਇਸ ਕਰਕੇ ਲੋਕੀ ਸਾਰੇ ਜਾਣਦੇ ਨੇ, it is created news family ਦੀ, ਅਸੀਂ ਇਕੱਠੇ ਹੈਗੇ ਹਾਂ ਬਈ, ਅਸੀਂ ਤੇ ਜੁਆਇੰਟ ਫੈਮਿਲੀ ਸਾਡੀ ਹੈਗੀ।
ਜੀ ਭਗਤ ਜੀ, ਚਲੋ ਆਖਰੀ ਸਵਾਲਾਂ ਚੋਂ ਆ ਮੇਰੇ। ਜਲੰਧਰ ਬੇਸਿਕ ਜਿਹੜੇ ਸਹੂਲਤਾਂ ਨੇ, ਤੁਸੀਂ ਕਹਿੰਦੇ ਹੋ ਕਿ ਜਿਹੜੀਆਂ ਮੁੱਢਲੀਆਂ ਲੋੜਾਂ ਹੁੰਦੀਆਂ ਨੇ, ਸੀਵਰੇਜ ਦੇ ਪਾਣੀ ਦੀ ਨਿਕਾਸੀ ਤੱਕ ਦੇ ਪ੍ਰਬੰਧ ਦੀ ਗੱਲ ਚੱਲਦੀ ਹੈ, ਉਹ ਵੀ ਨਹੀਂ ਹੈਗੇ, ਤਮਾਮ ਨਸ਼ਾਖੋਰੀ, ਇਹ ਸਾਰੇ ਮਸਲੇ ਨੇ। ਲੱਗਦਾ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਤੁਹਾਡੇ ਨਾਲ ਇੱਥੇ ਕੰਪੇਨ ਕਰ ਰਹੀ ਹੈ ਜਾਂ ਮੁੱਖ ਮੰਤਰੀ ਇੱਥੇ ਆ ਕੇ ਬੈਠੇ ਨੇ ਪਰਮਾਨੈਂਟ ਪੱਕੇ ਤੌਰ ਤੇ ਜਿਹੜਾ ਡੇਰਾ ਲੱਗੇ ਹੋਏ ਨੇ, ਇਵੇਂ ਤੁਹਾਡੇ ਜਿਹੜੇ ਰਹਿੰਦੇ 2.5 ਸਾਲ ਬਚਦੇ ਆ, ਇਸੇ ਤਰੀਕੇ ਦੇ ਨਾਲ ਕੰਮ ਆ ਜਿਹੜੇ ਸਰਕਾਰ ਕਰੇਗੀ ਔਰ ਤੁਸੀਂ ਕਰਵਾਉਣ 'ਚ ਕਾਮਯਾਬ ਹੋਵੋਗੇ?
ਮੈਨੂੰ ਪੂਰਾ ਭਰੋਸਾ ਹੈਗਾ, ਮੈਨੂੰ ਤਜਰਬਾ ਹੈਗਾ, ਐਕਸਪੀਰੀਅੰਸ ਹੈਗਾ। ਅਗਰ ਕਿਸੇ ਆਦਮੀ ਦੇ ਮਨ ਵਿੱਚ ਕੋਈ ਕੰਮ ਕਰਨ ਦੀ ਸੋਚ ਹੋਏ ਨਾ, ਤੇ ਕੋਈ ਕੰਮ ਮੁਸ਼ਕਲ ਨਹੀਂ ਹੈਗਾ। ਇਸ ਕਰਕੇ ਪਰ ਕੰਮ ਕਰਾਉਣ ਦੀ ਨੀਅਤ ਹੋਣੀ ਚਾਹੀਦੀ ਹੈ। ਅਗਰ ਤੁਹਾਡੀ ਨੀਅਤ ਔਰ ਨੀਤੀ ਕਲੀਅਰ ਹੈਗੀ ਹੈ ਤੇ ਤੁਹਾਡੇ ਸਾਰੇ ਕੰਮ ਹੋਣਗੇ, ਸਾਰੀਆਂ ਸਮੱਸਿਆ ਦਾ ਹੱਲ ਹੋਏਗਾ। ਸੋ ਮੈਨੂੰ ਪੂਰਾ ਯਕੀਨ ਹੈਗਾ ਕਿ ਜਨਤਾ ਦੇ ਕੰਮ ਪਹਿਲ ਦੇ ਆਧਾਰ 'ਤੇ ਹੋਣਗੇ, ਇਸ ਇਲਾਕੇ 'ਚ ਨਸ਼ਾ ਵੀ ਖਤਮ ਹੋਏਗਾ ਔਰ ਜੋ ਸਮੱਸਿਆਵਾਂ ਨੇ ਲੋਕਾਂ ਦੀਆਂ ਉਹ ਵੀ ਪੂਰੀਆਂ ਹੋਣਗੀਆਂ ਔਰ ਇਸ ਇਲਾਕੇ 'ਚ ਬਹੁਤ ਅੱਛਾ ਮਾਹੌਲ, ਐਟਮੋਸਫੇਅਰ, ਇੱਕ ਫੈਮਿਲੀ ਐਟਮੋਸਫੇਅਰ ਹੋਏਗਾ। ਅਸੀਂ ਹਮੇਸ਼ਾ ਆਪਣੇ ਹਲਕੇ ਨੂੰ ਇੱਕ ਪਰਿਵਾਰ ਸਮਝਦੇ ਹਾਂ ਔਰ ਐਜ਼ ਏ ਪਰਿਵਾਰ ਹੀ ਡੀਲ ਕਰਨੇ ਆ, ਐਜ਼ ਏ ਪਰਿਵਾਰ ਹੀ ਬਿਹੇਵ ਕਰਨੇ ਆ। ਸੋ ਅਸੀਂ ਹਲਕੇ ਨੂੰ ਪਹਿਲੇ ਜਿੱਦਾਂ ਸਵਾਰਿਆ ਸੀ, ਉਦਾਂ ਹੀ ਫਿਰ ਸਵਾਰਾਂਗੇ। ਜੋ ਪਿੱਛੇ 7 ਸਾਲਾਂ ਦੇ ਵਿੱਚ ਇਸ ਇਲਾਕੇ 'ਚ ਬੁਰਾਈ ਆਈ ਹੈ, ਕਮੀ ਆਈ ਹੈ, ਗਿਰਾਵਟ ਆਈ, ਉਸ ਨੂੰ ਦੂਰ ਕਰਾਂਗੇ। ਔਰ ਜਨਤਾ ਚਾਰੇ ਪਾਸੇ ਜਾਣ ਦਾ ਮੌਕਾ ਮਿਲ ਰਿਹਾ ਹੈ, ਜਨਤਾ ਬਹੁਤ ਖੁਸ਼ ਹੈਗੀ ਹੈ ਕਿ ਸਾਨੂੰ ਇੱਕ ਅੱਛਾ ਉਮੀਦਵਾਰ ਮਿਲਿਆ ਹੈਗਾ। ਇਹਦੇ ਬਾਅਦ ਉਹਨਾਂ ਨੇ ਮੈਨੂੰ ਆਸ਼ੀਰਵਾਦ ਦੇਣਾ ਹੈ।
ਭਗਤ ਜੀ, ਆਖਰੀ ਸਵਾਲ ਹੈ। ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਆਮ ਤੌਰ ਤੇ ਇੱਕ ਨਵਾਂ ਟ੍ਰੈਂਡ ਆ ਰਾਜਨੀਤੀ ਦੇ ਵਿੱਚ, ਆਡੀਓ ਵੀਡੀਓ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਤੁਹਾਡੇ ਬੇਟੇ ਨੂੰ ਲੈ ਕੇ ਕਿਹਾ ਜਾ ਰਿਹਾ ਇੱਕ ਆਡੀਓ ਦੇ ਬਾਰੇ, ਉਹਦੇ 'ਚ ਦਾਅਵਾ ਇਹ ਪੇਸ਼ ਕੀਤਾ ਜਾ ਰਿਹਾ, ਤੁਹਾਡਾ ਵੀ ਨਾਮ ਲਿਆ ਜਾਂਦਾ। ਉਸ ਆਡੀਓ ਬਾਰੇ ਕੀ ਕਹੋਗੇ?
ਉਹ ਜਿਹੜੀ ਆਡੀਓ ਹੈਗੀ ਹੈ, ਮੈਂ ਸੁਣੀ ਹੈ, ਉਹਦੇ 'ਚ ਕੋਈ ਯੂਪੀ ਦਾ ਭਈਏ ਭੁਈਏ ਗੱਲਾਂ ਕਰਨ ਡੇ ਨੇ, ਉਹ punjabi ਆਵਾਜ਼ ਹੀ ਨਹੀਂ ਹੈਗੀ। ਮੈਂ ਤਾਂ ਕਹਾਂਗਾ ਉਸ ਨੂੰ ਜਿਹਨੇ ਕ੍ਰੀਏਟ ਕੀਤੀ ਹੈਗੀ ਹੈ, ਕਹਿੰਦੇ ਨੇ ਨਕਲ ਵਾਸਤੇ ਵੀ ਅਕਲ ਚਾਹੀਦੀ ਹੈਗੀ ਹੈ। ਉਹ ਕਿਸੇ ਨੇ ਕੋਸ਼ਿਸ਼ ਤਾਂ ਕੀਤੀ ਹੈਗੀ ਹੈ ਪਰ ਗਲਤ, ਕਿਉਂਕਿ ਸੱਚਾਈ ਸੱਚਾਈ ਹੁੰਦੀ ਹੈ। ਸੱਚਾਈ ਜਿਹੜੀ ਹਮੇਸ਼ਾ ਹੈਗੀ ਹੈ ਉਹ ਪਰਮਾਨੈਂਟ ਹੈਗੀ ਹੈ, ਝੂਠ ਝੂਠ ਹੀ ਰਹਿਣਾ ਹੈਗਾ। ਅਸੀਂ ਇਹਦੇ ਪ੍ਰਤੀ ਪੁਲਿਸ ਕਮਿਸ਼ਨਰ ਨੂੰ ਕੰਪਲੇਂਟ ਕੀਤੀ ਹੈ ਵਿਦ ID proof ਕਿ ਚੈੱਕ ਕਰੋ ਕਿੱਥੋਂ ਕ੍ਰੀਏਟ ਹੋਈ ਹੈਗੀ ਹੈ, ਕਿੱਥੋਂ ਇਹ ਵਾਇਰਲ ਹੋਈ ਹੈਗੀ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਇੱਦਾਂ ਦੀ ਕੋਈ ਹੋਰ ਘਟੀਆ ਹਰਕਤ ਨਾ ਕਰੇ।
ਤੁਹਾਨੂੰ ਲੱਗਦਾ ਕਿ ਤੁਹਾਡੇ ਵਿਰੋਧੀਆਂ ਚੋਂ ਵੀ ਕਿਸੇ ਦੀ ਵੱਲੋਂ ਕੁਛ?
ਨੈਚੁਰਲੀ ਸਾਹਮਣੇ ਰਹੇਗਾ, ਪਰ ਮੈਨੂੰ ਦੁੱਖ ਹੈਗਾ ਇਸ ਗੱਲ ਦਾ ਕਿ ਇੰਨੀ ਘਟੀਆ ਸੋਚ ਕਿਸੇ ਦੀ ਹੋਣੀ, ਇੱਦਾਂ ਦੀਆਂ ਗਿਰਾਵਟ ਆ ਜਾਣੀ, ਇਹ ਸਾਰੀਆਂ ਉਹਨਾਂ ਦੀ ਹਾਰ ਦੀ ਨਿਸ਼ਾਨੀ ਹੈ।
ਜਿਹਨੂੰ ਤੁਸੀਂ ਫੇਕ ਮੰਨ ਰਹੇ ਹੋ ਕਿ ਕਲੀਅਰ ਆ, ਹਾਲਾਂਕਿ ਉਹਦੀ ਜਾਂਚ ਵੀ ਹੋ ਜਾਏਗੀ, ਪਤਾ ਲੱਗ ਜਾਂਦਾ ਚੀਜ਼ ਦਾ ਸਾਹਮਣੇ ਆਉਂਦੀ ਜਦੋਂ ਲੋਕਾਂ ਨੂੰ ਪਤਾ ਹੁੰਦਾ, ਆਮ ਲੋਕਾਂ ਨੂੰ ਕਿਸ ਤਰ੍ਹਾਂ ਆਵਾਜ਼ ਪਹਿਚਾਣੀ ਜਾਂਦੀ ਹੈ।
ਬਿਲਕੁਲ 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 ਬਿਲਕੁਲ।
ਜਿਹੜਾ ਇਹ ਕਲਚਰ ਹੈ, ਪਰ ਜਿਹੜਾ ਇਸ ਤਰ੍ਹਾਂ ਦਾ ਕਲਚਰ ਹੈ, ਫੋਟੋਆਂ ਜਾਂ ਆਡੀਓ ਜਾਂ ਇਸ ਤਰ੍ਹਾਂ ਦਾ ਵੀਡੀਓ ਵਾਲਾ, ਜਿਹੜੀ ਅਸਲੀਅਤ ਅਸਲੀ ਫੇਕ ਤੱਕ ਨੌਬਤ ਆ ਗਈ ਹੈ, ਜਿਹੜੀ ਨਕਲੀ ਤੱਕ, ਤਾਂ ਉਹਨੂੰ ਕਿਵੇਂ ਤੁਸੀਂ ਦੇਖ?
ਨਹੀਂ, ਬਹੁਤ ਮਾੜੀ ਗੱਲ ਹੈ, ਮੈਂ ਇਸ ਨੂੰ ਕੰਡੈਮ ਕਰਨਾ।
ਹਾਂ
ਮੈਂ ਤਾਂ ਚਾਹਾਂਗਾ ਕਿ ਸਰਕਾਰ ਨੂੰ ਚਾਹੀਦਾ ਇੱਦਾਂ ਦੀਆਂ ਜਿਹੜੀਆਂ ਫੇਕ ਵਾਇਰਲ ਆਡੀਓ ਹੋ ਗਈਆਂ, ਵੀਡੀਓ ਹੋ ਗਈਆਂ, ਇੱਦਾਂ ਦਾ ਜੋ ਕਿਸੇ ਦੇ ਖਿਲਾਫ ਕੋਈ ਅਗਰ ਝੂਠੇ ਐਲੀਗੇਸ਼ਨ ਲਗਾਉਂਦੇ ਨੇ, ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਉਹ ਦੁਬਾਰਾ ਕੋਈ ਹੋਰ ਵੀ ਉੱਦਾਂ ਕਰਨ ਦੀ ਕੋਸ਼ਿਸ਼ ਨਾ ਕਰੇ।
ਜੀ। ਭਗਤ ਜੀ, ਆਖਰ ਦੇ ਵਿੱਚ ਜੇ ਕੋਈ ਤੁਸੀਂ ਸੁਨੇਹਾ ਲੋਕਾਂ ਨਾਲ ਸਾਂਝਾ ਕਰਨਾ।
ਸੋ ਹਾਂ, ਮੈਂ ਆਖਰ ਦੇ ਵਿੱਚ ਜਲੰਧਰ ਵੈਸਟ ਜਨਤਾ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਵਾਸਤੇ ਇਹ ਗੋਲਡਨ ਟਾਈਮ ਹੈਗਾ, ਗੋਲਡਨ ਚਾਂਸ ਹੈਗਾ ਕਿ ਤੁਹਾਨੂੰ ਪਰਮਾਤਮਾ ਨੇ ਮੌਕਾ ਦਿੱਤਾ ਹੈ। ਤੁਸੀਂ 2-2.5 ਸਾਲ ਤੋਂ ਬੜੇ ਪਰੇਸ਼ਾਨ ਸੀ ਔਰ ਤੁਹਾਡੀ ਪਰੇਸ਼ਾਨੀ ਨੂੰ ਦੇਖਦੇ ਹੋਏ ਪਰਮਾਤਮਾ ਨੇ ਐਸਾ ਮਾਹੌਲ ਬਣਾਇਆ, ਐਸਾ ਸਮਾਂ ਲਿਆਂਦਾ ਕਿ ਤੁਹਾਨੂੰ ਫਿਰ ਇੱਕ ਵਾਰੀ ਆਪਣਾ ਵਿਧਾਇਕ ਚੁਣਨ ਦਾ ਮੌਕਾ ਮਿਲਿਆ ਹੈ। ਤੁਸੀਂ ਆਪਣੀ ਗਲਤੀ ਸੁਧਾਰ ਸਕਦੇ ਹੋ ਔਰ ਤੁਸੀਂ ਜੋ ਹੈ ਇੱਕ ਵਾਰੀ ਫਿਰ ਜਿਹੜੀ ਸਰਕਾਰ ਹੈਗੀ ਹੈ, ਸਾਡਾ ਪਾਰਟੀ ਦਾ ਨਾਅਰਾ ਵੀ ਹੈਗਾ, ਆਮ ਆਦਮੀ ਪਾਰਟੀ ਨੇ ਖਾਸ ਸਲੋਗਨ ਲਿਖਿਆ ਹੈ ਕਿ ਆਪ ਦੀ ਸਰਕਾਰ ਆਪ ਦਾ MLA। ਅਗਰ ਜਿਸ ਦੀ ਸਰਕਾਰ ਹੈ ਉਸ ਦਾ MLA ਹੋਏਗਾ, ਤੁਹਾਡੇ ਕੰਮ ਪਹਿਲ ਦੇ ਆਧਾਰ 'ਤੇ ਹੋਣਗੇ, ਤੁਹਾਡੇ ਵਾਸਤੇ ਗ੍ਰਾਂਟਾਂ ਲੈ ਕੇ ਆਉਣਗੇ MLA ਸਾਹਿਬ ਔਰ ਸਾਰੇ ਕੰਮ ਤੁਹਾਡੇ ਜਿੰਨੇ ਵੀ ਹੈਗੇ ਨੇ ਉਹ ਹੋਣਗੇ। ਅਤੇ ਕਿਰਪਾ ਕਰਕੇ ਤੁਸੀਂ ਜਨਤਾ ਕਿਰਪਾ ਕਰੇ। ਜਨਤਾ ਜਨਾਰਦਨ ਹੁੰਦੀ ਹੈ, ਜਨਤਾ ਸਭ ਸਮਝਦਾਰ ਹੈ, ਜਨਤਾ ਬਹੁਤ ਸਿਆਣੀ ਹੈਗੀ ਹੈ। ਉਹਨਾਂ ਨੂੰ ਪਤਾ ਹੈ ਕਿ ਅਸੀਂ ਅਗਰ ਸਰਕਾਰ ਦਾ ਐਮਐਲਏ ਬਣਾਵਾਂਗੇ, ਸਾਡੇ ਕੰਮ ਹੋਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਤਾਂ ਮਹਿੰਦਰ ਭਗਤ ਹਰਾਂ ਦੀ ਗੱਲਬਾਤ ਤੁਸੀਂ ਸੁਣ ਰਹੇ ਸੀਗੇ ਔਰ ਕੌਨਫੀਡੈਂਸ ਦੇ ਵਿੱਚ ਨਜ਼ਰ ਆ ਰਹੇ ਨੇ। ਜਲੰਧਰ ਜਿਮਨੀ ਚੋਣ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਪਰਿਵਾਰ ਦਾ ਜਿਹੜਾ ਬੈਕਗ੍ਰਾਉਂਡ ਉਹ ਵੀ ਰਾਜਨੀਤਿਕ ਰਿਹਾ। ਪਿਤਾ ਜੀ ਮੰਤਰੀ ਆ ਜਿਹੜੇ ਪੰਜਾਬ ਦੇ ਵਿੱਚ ਉਹ ਰਹੇ ਨੇ ਅਕਾਲੀ ਭਾਜਪਾ ਗੱਠਜੋੜ ਦੌਰਾਨ। ਕੈਮਰੇ ਤੇ ਸੀ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ। ਧੰਨਵਾਦ।